ਅੱਜ ਦੇ ਦਿਨ ਦਾ ਤਗੜਾ ਮੈਚ ਆਹ ਵੱਡੀ ਫੋਟੋ ਕਹਿੰਦੇ ਯੋਧੇ ਦੀ ਆ ਰਹੀ ਹੈ ਸਕਰੀਨ ਦੇ ਉੱਪਰ। ਪਹਿਲੀ ਰੇਡ ਕਹਿੰਦੇ ਬੁੱਟਰਾਂ ਦੀ ਤਰਫੋਂ, ਆਹ ਮਈਆਂ ਵਾਲੇ ਦੀ ਤਰਫੋਂ ਗੱਲਾਂ ਟਿਕਾਣੇ ਲੱਗੀਆਂ ਮੇਰੇ ਮਿੱਤਰੋ। ਓਏ ਬੁਲਟਾਂ ਵਾਲੀਆਂ ਪੈਣੀਆਂ ਸ਼ੁਰੂ ਹੋ ਗਈਆਂ। ਦਾਰਾਪੁਰੀਏ ਦਾ ਇੱਕ ਸਨਮਾਨ ਬਲਟੀਨੇ ਨਾਲ ਕੀਤਾ ਗਿਆ, ਜੇ ਦੂਜਾ ਜਿੱਤ ਗਿਆ ਤੇ ਗੱਲਾਂ ਵੱਡੀਆਂ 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 ਆਹ ਵੱਡੀਆਂ ਹੋਣਗੀਆਂ ਮੇਰੇ ਮਿੱਤਰੋ। ਕਰਮਪਾਲ ਸਿੱਧੂ, ਮੇਜਰ ਬਰਾੜ, ਬਲਜਿੰਦਰਾ ਕਹਿੰਦੇ ਭਿੰਡਰ ਪਿੰਡ ਵਾਲਾ, ਗੱਲਾਂ ਮਾਣੂਕੇ ਗੱਲਾਂ ਦੇ ਗੁਰਲਾਲ ਬਾਈ ਦੀਆਂ, ਆਓ ਸਾਡੇ ਕਿਤੇ ਗੁਰਕੀਰਤ ਹੋਰਾਂ ਦੀਆਂ, ਗੈਰੀ ਸੰਧੂ ਹੋਰਾਂ ਦੀਆਂ, ਵੱਡਾ ਮਾਣ ਹੈ ਮੇਰੇ ਮਿੱਤਰੋ ਰਾਜਪਾਲ ਸਿੱਧੂ। ਇਧਰ ਚਿਰਾਗ ਤਿਆਰ ਹੈ। ਆਹ ਮੁੰਡੇ ਨੇ ਮੇਲਾ ਲੁੱਟਿਆ ਪਿਛਲੀ ਕਬੱਡੀ ਦੇ ਉੱਪਰ, ਆਹ ਮੁੰਡੇ ਨੇ ਮੇਲਾ ਲੁੱਟਿਆ। ਲੈ ਵੀ ਸਗਰਾਜ ਕਰੀਏ ਗੱਲ ਪੈਂਦੀ ਰੇ।
ਆਓ ਕਹਿੰਦੇ ਲੱਭੂ ਮਈਆਂ ਵਾਲੇ ਪਿੰਡ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ ਚੱਲਦਾ ਹੈ। ਬੈਸਟਾਂ ਨੂੰ ਕਹਿੰਦੇ bullet ਦਿੱਤੇ ਜਾਣਗੇ। ਸਿਰੇ ਦਾ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਤਾਂ ਕਬੱਡੀ ਪਾਉਣ ਦੇ ਲਈ ਢਿੱਲੋਂ ਪਰਿਵਾਰ ਦਾ ਲੱਭੂ ਸਨੀ ਢਿੱਲੋਂ ਦਾ ਨਿੱਕਾ ਵੀਰ ਤਾਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮੇਜਰ ਬਰਾੜ ਹੋਣਾ ਦਾ ਮੇਲਾ, ਕਰਮਪਾਲ ਲੰਡੇ ਕੇ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ, ਗੈਰੀ ਭੰਡਾਲ ਹੋਣਾ ਦਾ, ਜਸਪਾਲ ਭੰਡਾਲ ਹੋਣਾ ਦਾ, ਨਾਲ ਕਹਿੰਦੇ ਜਲੰਧਰ ਸਿੱਧੂ ਹੋਣਾ ਦਾ, ਗੁਰਲਾਲ ਮਾਣੂਕੇ ਹੋਣਾ ਦਾ, ਸਾਰੇ ਨਗਰ ਦਾ ਧੰਨਵਾਦ। ਪਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਖਾਲਸਾ ਜੀ, ਨੰਬਰ ਕਿੱਧਰ ਦਿੱਤਾ ਜੀ? ਨੰਬਰ ਦੱਸੋ ਜੀ ਕਿਹਦਾ ਰੈਫਰੀ ਦਾ? ਜਾਫੀਆਂ ਦੇ ਹਿੱਸੇ ਆ ਜੁੜਿਆ ਜੀ। ਅਗਲੀ ਕਬੱਡੀ
ਉਧਰ ਮਈਆਂ ਵਾਲੇ ਦੇ ਚਿਰਾਗ ਦੇ ਕਹਿੰਦੇ ਦੋ ਜੱਫੇ 5000 ਦੇ ਹੋਣਗੇ। ਫੱਲੀ USA ਤੇ ਪਾਲਾ ਵੱਡਾ ਬਾਈ ਤੇ ਕਾਲਾ ਕੈਨੇਡਾ ਵਾਲਾ, ਉਹਨਾਂ ਵੱਲੋਂ ਕਹਿੰਦੇ 5000 ਦੇ ਤਿੰਨ ਜੱਫੇ ਹੋ, ਦੋ ਜੱਫੇ ਹੋਣਗੇ। ਮੇਜਰ ਬਰਾੜ, ਕਰਮਪਾਲ ਸਿੱਧੂ ਵੱਡਾ ਭਰਾ, ਰਾਜਪਾਲ ਸਿੱਧੂ ਤੇ ਜਸਪਾਲ ਭੰਡਾਲ ਤੇ ਗੈਰੀ ਭੰਡਾਲ, ਜਸਕੀਰਤ ਬਰਾੜ, ਸਰਵਣ ਸਿੱਧੂ ਤੇ ਵੱਡਾ ਭਰਾ ਬਾਈ ਜਲੰਧਰ ਸਿੱਧੂ, ਪੰਜ ਗਰਾਈ ਪਿੰਡ ਹੈ ਜਿਨ੍ਹਾਂ ਦਾ, ਰਣਜੀਤ ਵਿਰਕ ਤੇ ਹੈਪੀ ਕੈਲਗਰੀ, ਗੁਰਲਾਲ ਮਾਣੂਕੇ, ਗੈਰੀ ਗਿੱਲ ਤੇ ਮੰਨਾ ਥਿੰਦ, ਲਾਡੀ ਸਾਡਾ ਵੀਰ ਹੈ ਮਰੂਕ ਤੇ ਨਾਲ ਓਂਕਾਰ ਸਿੰਘ ਜੀ ਤੇ ਵੱਡਾ ਭਰਾ ਗੁਰਪ੍ਰੀਤ ਸੰਧੂ ਤੇ ਨਾਲ ਜਗਰਾਜ ਪ੍ਰਧਾਨ ਜੀ ਹੈ, ਰੁਪਿੰਦਰ ਜਲਾਲ ਜੀ ਹੈ, ਬਲਜਿੰਦਰਾ ਭਿੰਡਰ ਹੈ ਤੇ ਨਾਲ ਜਸਵਿੰਦਰ ਸਿੰਘ ਜੀ ਕਾਕਾ MC। ਸਾਰੇ ਵੀਰਾਂ ਦਾ ਧੰਨਵਾਦ। ਸੁਖਚੈਨ ਸਿੰਘ ਜੀ ਚੈਣੀ ਵੱਡਾ ਭਰਾ ਸਾਡਾ, ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਉਧਰ ਭਜੀ ਗਿੱਲ USA ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਔਰ ਸਾਰੇ ਨਗਰ ਦਾ, ਸਮੁੱਚੇ NRI ਵੀਰਾਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਕਹਿੰਦੇ ਵੱਡਾ ਕੱਪ ਮਹਾਂਪੁਰਸ਼ਾਂ ਦੀ ਯਾਦ ਵਿੱਚ ਅੱਜ ਦੇ ਦਿਨ ਦਾ ਫਾਈਨਲ 7 ਤੇ 8 ਅਪ੍ਰੈਲ ਮੇਸਰੀ ਸੰਧਵਾਂ ਤੇ ਕੱਲ ਦਾ ਦਿਨ ਕਿਤੇ ਰਾਮੂ ਵਾਲੇ ਪਿੰਡ ਜਗਦੇਵ ਜੀ ਸਾਡੇ ਚੇਅਰਮੈਨ ਨੇ, ਉਹਨਾਂ ਦੇ ਪਿੰਡ ਵੱਡੀਆਂ ਰੌਣਕਾਂ ਲੱਗਣੀਆਂ।
ਆਪਾਂ ਮੈਚ ਸ਼ੁਰੂ ਕਰ ਦਈਏ, ਬੇਨਤੀ ਹੈ ਵੀਰਾਂ ਨੂੰ। ਲਓ ਜਿਹੜਾ ਪਿਛਲਾ ਨੰਬਰ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ।
ਇਧਰ ਅਮਨਾ ਭੁੱਲਰ ਤੇ ਨਿੱਕਾ ਨਿੱਕਾ ਔਲਖ ਵੀਰ ਸਾਡਾ। ਰੇਸ਼ਮ ਸਲੀਣੇ ਦੀ ਹਰੇਕ ਰੇਡ 1100 ਦੀ ਪਵੇਗੀ। ਸਗਰਾਜ ਕਰੀਏ ਗੱਲ।
ਰੇਸ਼ਮ ਸਰੀਣੇ ਵਾਲਾ ਅੱਜ ਦੇ ਮੇਲੇ ਦਾ ਕੌਣ ਬੈਸਟ ਬਣਦਾ, ਕੌਣ bullet ਜਿੱਤਦਾ, ਇਹ ਤੇ ਆਉਣਾ ਟਾਈਮ ਦੱਸੇਗਾ। ਰੇਸ਼ਮੀ ਜਾਂ ਮੁੰਡਾ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਇੱਕ ਮੀਰਪੁਰੀਆ ਤੇ ਆ ਰੇਸ਼ਮ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅੱਜ bullet ਕਿੱਧਰ ਨੂੰ ਜਾਣਗੇ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਲੰਡੇ ਕੇ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ। ਲਓ ਜਾਗਪੁਰੀਆ ਵਿੱਕੀ, ਆਹ ਮੁੰਡੇ ਨੇ ਵੀ ਅੱਜ ਸਿਰੇ ਦੀਆਂ ਰੇਡਾਂ ਪਾਈਆਂ ਸੁਬਾਹ ਤੋਂ ਲੈ ਕੇ ਹੁਣ। ਚਾਰਾਂ ਦੇ ਵਿੱਚੋਂ ਕੌਣ, ਸੁੱਖੇ ਵਰਗੇ ਗੋਰੇ ਵਰਗੇ, ਪਰ ਜਾਗਪੁਰੀਆ ਕਹਿੰਦਾ।
ਉਧਰ ਨਿੰਦਾ ਲੰਡੇ ਕੇ ਤੇ ਜਸਵੀਰ ਲੰਡੇ ਕੇ ਸਾਡਾ ਭਰਾ ਕੈਨੇਡਾ, ਜਿੰਨੇ ਜੱਫੇ ਦਾਰਾਪੁਰੀਆ ਹੈਰੀ ਲਾਵੇਗਾ ਹਰ ਜੱਫੇ ਦਾ 500 ਦਿੱਤਾ ਜਾਵੇਗਾ। ਆ ਗੁਰੂ ਸਰੀਆ ਆ ਮੱਲ ਵੱਡਾ ਮੇਰੇ ਮਿੱਤਰੋ, ਚਾਰ ਨੇ bullet, ਦੋ ਬੈਸਟ ਰੇਡਰ ਜਾਫੀ। ਆ 1100 ਦੀ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। ਫੱਲੀ USA ਪਾਲਾ ਕੈਨੇਡਾ ਤੇ ਨਾਲ ਕਾਲਾ ਲੰਡੇ ਕੇ ਪਿੰਡ ਵਾਲਾ ਲੱਖੇ ਬਾਈ ਹੋਰਾਂ ਦਾ ਧੰਨਵਾਦ ਹੈ। ਜਗਰਾਜ ਪ੍ਰਧਾਨ ਜੀ ਨੇ ਸਾਰਿਆਂ ਦਾ ਧੰਨਵਾਦ ਕੀਤਾ। ਕੈਨੇਡਾ ਦੇ ਕੈਲਗਰੀ ਤੋਂ ਕਰਮਪਾਲ ਸਿੱਧੂ ਨੇ ਸਾਰਿਆਂ ਨੂੰ ਜੀ ਆਇਆਂ ਆਖਿਆ, ਸਾਰਿਆਂ ਦਾ ਧੰਨਵਾਦ ਕੀਤਾ, ਪਰਮਾਤਮਾ ਦਾ ਸ਼ੁਕਰ ਕੀਤਾ ਵੀ ਵੱਡਾ ਮੇਲਾ, ਵੱਡਾ ਮੇਲਾ, ਵੱਡਾ ਮੇਲਾ।
kabaddi ਆ ਵੱਡਾ ਮੇਲਾ। ਰੁਪਿੰਦਰ ਜਲਾਲ ਕਹਿੰਦਾ ਵੀ ਮੇਰੇ ਵੱਲੋਂ ਵੀ ਸਾਰੇ ਖਿਡਾਰੀਆਂ ਦਾ, ਸਾਰੀਆਂ ਟੀਮਾਂ ਦਾ, ਸਾਰੇ ਸਹਿਯੋਗੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ। ਰੁਪਿੰਦਰ ਜਲਾਲ ਨੇ, ਜਲਾਲ ਵਾਲੇ ਰੁਪਿੰਦਰ ਨੇ ਆਪਣੇ ਘਰ ਦਾ ਮੇਲਾ ਬਣਾ ਕੇ ਜ਼ੋਰ ਲਾਇਆ, ਦਿਲੋਂ ਧੰਨਵਾਦ ਕਰਦੇ ਆ, ਵੱਡੀ ਜ਼ਿੰਮੇਵਾਰੀ ਸਾਂਭੀ ਹੈ।
ਉਧਰ ਸਾਡਾ ਵੀਰ ਅਮਨਾ ਭੁੱਲਰ ਤੇ ਨਿੱਕੂ ਔਲਖ, ਹਰੇਕ ਰੇਡ 1100 ਦੀ ਹੈ। ਉਧਰ ਗੋਲੂ ਗ੍ਰਿਪ ਗੱਜਣ ਵਾਲੀ ਆ ਖੇਡ ਕਬੱਡੀ ਦਾ ਵੱਡਾ ਮੱਲ ਤੇ ਨਾਲ ਜਸਵੀਰ ਕੈਨੇਡਾ ਤੇ ਨਾਲ ਸਾਡਾ ਭਰਾ ਉਧਰ ਨੰਦਾ ਲੰਡੇ ਕੇ। ਵੱਡੇ ਮਾਨ ਸਨਮਾਨ ਦਾਰਾਪੁਰੀਏ ਹੈਰੀ ਦੇ ਹੋਣਗੇ। ਹਰ ਕਬੱਡੀ ਰੇਸ਼ਮ ਦੀ 1100 ਦੀ ਹੈ। ਬੈਸਟਾਂ ਨੂੰ bullet ਹੈ, ਵੱਡਾ ਮਾਨ ਹੈ ਖੇਡ ਕਬੱਡੀ ਦਾ। ਦੁਨੀਆ ਦੇ ਸੁਪਰਸਟਾਰ ਖਿਡਾਰੀਆਂ ਦੇ ਦਰਮਿਆਨ ਇਹ ਸਿਰੇ ਦੀ ਟੱਕਰ ਚੱਲਦੀ ਹੈ। ਉਹ ਵਿੱਕੀ ਆ ਗਿਆ ਵੱਡੇ ਬਾਈ।
ਲਓ ਜਾਂਗਪੁਰੀਆ ਕਹਿੰਦੇ ਵਿੱਕੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਸਿਰੇ ਦਾ ਫਾਈਨਲ ਚੱਲਦਾ, 3 ਤੇ ਕਹਿੰਦੇ 5, 3.5 ਤੇ 5। ਕੌਣ ਬੈਸਟ ਬਣੇਗਾ, ਕੌਣ ਦੁੱਗ ਦੁੱਗ ਕਰਾਊਗਾ? ਲੰਡੇ ਕੇ ਦਾ ਕਬੱਡੀ ਕੱਪ ਚੱਲਦਾ ਜਾਂਗਪੁਰੀਏ ਦੀ ਰੇਡ ਤੇ ਆ ਦਾਰਾਪੁਰੀਆ, ਦਾਰਾਪੁਰੀਆ ਸਿਰਾ ਲਾਉਣ ਲੱਗਿਆ, ਤਾੜੀਆਂ ਵੱਜ ਗਿਆ। ਆਓ ਹੈਰੀ ਨੇ ਬੱਲੇ ਬੱਲੇ ਕਰਾਤੀ ਹੈ, ਸਿਰੇ ਦਾ ਮੇਲਾ।
ਇਹ ਜੱਫਾ ਕਹਿੰਦੇ 1100 ਦਾ ਫੱਲੀ USA ਦੇ ਨਾਲ ਪਾਲਾ ਵੱਡਾ ਬਾਈ ਤੇ ਨਾਲ ਕਹਿੰਦੇ ਕਾਲਾ ਕੈਨੇਡਾ ਵਾਲਾ। ਇਧਰ ਵੀਰ ਆ ਕਹਿੰਦੇ ਅਮਨਾ ਭੁੱਲਰ ਤੇ ਨਿੱਕੂ ਔਲਖ, ਉਹਨਾਂ ਵੱਲੋਂ 1100 ਦਾ। ਇਹ ਕਹਿੰਦੇ ਰੇਡ 1100 ਦੀ ਹਰ ਕਬੱਡੀ। ਉਹ ਮਈਆਂ ਵਾਲੀਓ ਕੈਨੇਡਾ ਵਾਲਾ ਨਿੱਕੂ ਔਲਖ ਜਿਉਂਦੇ ਵੱਸਦੇ ਰਹਿਣ ਵੀਰ ਸਾਡੇ। kabaddi ਵੀ ਬੋਲ ਲੈਣ ਦਿਓ ਭਰਾ ਬਣ ਕੇ, ਮੁਫਤੀ ਵੋਟਾਂ ਪਵਾ ਦਿਓਗੇ ਭਰਾ ਬਣ ਕੇ, kabaddi ਬੋਲ ਲੈਣ ਦਿਓ। ਆਓ ਪੈਂਦੀ ਰੇਡ ਤੇ ਸਗਰਾਜ ਕਰੀਏ ਗੱਲ।
ਲਓ ਕਹਿੰਦੇ ਮਈਆਂ ਵਾਲੇ ਪਿੰਡ ਦਾ ਲੱਭੂ kabaddi ਪਾ ਰਿਹਾ ਹੈ। ਫਾਈਨਲ ਚੱਲਦਾ, ਬੈਸਟਾਂ ਨੂੰ bullet ਦਿੱਤੇ ਜਾਣੇ। ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਤਾਰਾਪੁਰੀਆ ਤਿਆਰ, ਭਗੀਰਥ ਤਿਆਰ, ਗੋਰਾ ਤਿਆਰ ਤੇ ਸੁੱਖਾ ਬੁੱਟਰ ਵਾਲਾ। ਆਹ ਪੈਂਦੀ ਰੇਡ, ਮੈਨੂੰ ਲੱਗਦਾ ਵੀ ਗੱਲ ਮੁਸ਼ਕਲ, ਵੱਜਦਾ ਹੋਇਆ ਪੰਪ। kabaddi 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 ਇੱਥੇ ਰੱਖ।
ਏ ਹੱਡ ਪਾਸੇ ਮੱਲਾ, ਓਏ ਮੇਜਰ ਬਰਾੜ ਨੇ bullet ਦੇਣੇ ਐ। ਕਰਮਪਾਲ ਸਿੱਧੂ ਲੰਡੇ ਕੇ ਪਿੰਡ ਵਾਲਾ ਵੱਡਾ ਬਾਈ, ਰਾਜਪਾਲ ਸਾਰੇ ਸਾਥੀ। ਇਧਰ ਕਹਿੰਦੇ ਚਿਰਾਗ ਦੇ ਦੋ ਜੱਫੇ 5000 ਦੇ ਹੋਣੇ ਐ। ਫੱਲੀ USA ਤੇ ਕਾਲਾ ਕੈਨੇਡਾ ਪਾਲਾ ਬਾਈ ਸਾਡਾ।
ਰੇਡਾਂ ਕਹਿੰਦੇ ਖੋਲੀ ਐ, ਜਿਹੜਾ ਜਿੰਨੀਆਂ ਮਰਜ਼ੀ ਪਾ ਲਵੇ।
ਉਧਰ ਚੰਨਾ ਜਰਮਨ ਤੇ ਗਗਨ ਕੈਨੇਡਾ ਕਹਿੰਦੇ ਭਗੀਰਥ ਦੇ ਦੋ ਜੱਫੇ 5000 ਦੇ ਹੋਣਗੇ ਮੇਰੇ ਮਿੱਤਰੋ। ਇਧਰ ਵੀਰਾ ਅਮਨ ਭੁੱਲਰ ਤੇ ਨਿੱਕੂ ਔਲਖ ਕੈਨੇਡਾ। ਹਰ kabaddi 1100 ਦੀ ਰੇਸ਼ਮ ਦੀ ਪੈ ਰਹੀ ਹੈ। ਸਕਰੀਨ ਬੋਰਡ ਤੇ ਝਾਤ ਵੱਜਦੀ ਹੈ 4.5 ਤੇ 7। ਆਓ ਕਹਿੰਦੇ ਇੱਕ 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 ਇੱਕ।
ਰੇਸ਼ਮ ਵੀ ਅੱਜ ਤੇ, ਔਰ ਰੇਸ਼ਮ ਵੀ ਅੱਜ ਤੇ bullet bullet ਕਰਦਾ ਹੈ। ਤਾਂ ਉਹ ਸਾਹਮਣੇ kabaddi ਪਾਉਣ ਦੇ ਲਈ ਜਾਂਗਪੁਰੀਆ ਵਿੱਕੀ। ਅੱਜ ਕਹਿੰਦੇ ਉਹਨਾਂ ਪ੍ਰਮੋਟਰਾਂ ਦਾ ਮੇਲਾ ਚੱਲਦਾ ਜਿਨ੍ਹਾਂ ਨੇ ਸੈਂਕੜੇ bullet ਵੰਡੇ ਆ, ਜਿਨ੍ਹਾਂ ਨੇ ਗੱਡੀਆਂ ਦਿੱਤੀਆਂ, ਜਿਨ੍ਹਾਂ ਨੇ ਟਰੈਕਟਰ ਦਿੱਤੇ ਆ, ਜਿਹੜੇ ਕੈਨੇਡਾ ਦੇ ਵਿੱਚ ਵੀ ਸਿਰੇ ਦੀਆਂ ਟੀਮਾਂ ਬਣਾਉਂਦੇ ਆ। ਆਹ ਪੈਂਦੀ ਰੇਡ ਤੇ ਸੁੱਖਾ ਬੁੱਟਰ ਵਾਲਾ ਬੱਲੇ ਬੱਲੇ ਕਰਾ ਗਿਆ। ਵਿੱਕੀ ਤੇ ਸੁੱਖਾ, ਵਿੱਕੀ ਤੇ।
ਅੱਜ ਦੇ ਮੇਲੇ ਤੇ ਐ ਲੱਗਦਾ ਵੀ ਜਿਵੇਂ ਵਿੱਕੀ ਜਾਂਗਪੁਰੀਆ ਦੁੱਗ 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 ਤੇ ਬਹਿ ਜਾਊਗਾ, ਉਹ ਦੁੱਗ ਦੁੱਗ ਤੇ ਬਹਿ ਜਾਊਗਾ। ਆਓ ਸਾਹਮਣੇ ਮੇਰੇ ਮਿੱਤਰੋ ਸੁਖਵੀਰ ਹੈ, ਕਹਿੰਦੇ ਗੁਰੂ ਸਰ ਦੀ ਧਰਤੀ ਹੈ। ਆ ਮੰਨਲ ਦਾ ਚਿਰਾਗ ਦੀਨ। ਆਓ ਪਿਛਲੇ ਮੈਚ ਵਿੱਚ ਵੀ ਕਹਿੰਦੇ ਰਿਕਾਰਡ ਬਣ ਗਿਆ kabaddi ਦੀ ਦੁਨੀਆ ਵਿੱਚ ਕਿ ਪਿਛਲੇ ਮੈਚ ਤੇ ਜਿੱਤ ਹਾਰ ਹੋਈ ਹੈ। ਰਿਕਾਰਡ ਬਣਦੇ ਆਏ ਆ, ਰਿਕਾਰਡ ਟੁੱਟਦੇ ਆਏ ਆ, ਪਰ ਆ ਗੁਰਜੀਤ ਸਿੰਘ ਵੱਖਰਾ ਕਰ ਗਿਆ ਅੱਜ ਦੇ ਮੇਲੇ ਤੇ। ਆ ਮੱਲ ਕੁਝ ਵੱਖਰਾ ਕਰ ਗਿਆ। ਸਗਰਾਜ ਕਰੀਏ ਗੱਲ।
ਲਓ ਸਾਹਮਣੇ kabaddi ਪੈ ਰਹੀ ਆ, ਸਿਰੇ ਦਾ ਫਾਈਨਲ ਚੱਲਦਾ ਆ। ਪੈਂਦੀ ਰੇਡ, ਟੱਚ ਡਬਲ ਤੇ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਜਾ ਜੜਿਆ ਕਿ final match ਦਾ ਫੈਸਲਾ ਹੋ ਜਾਣਾ। ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ ਚ ਮੱਲਾ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਧਿਆਨ ਇੱਧਰ ਕੁੱਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ।
ਆਓ ਕਹਿੰਦੇ ਬੁਲਟਾਂ ਵਾਲੀ ਤੇ 1100 ਵਾਲੀ ਫੇਰ।
ਚਿਰਾਗ ਦਾ ਤੇਰਾ ਧੰਨਵਾਦ।
ਆਓ ਚਿਰਾਗ ਦੀਨ, ਇਹ ਚਿਰਾਗ ਦੀਨ ਤੇ ਰੇਸ਼ਮ ਰੇਸ਼ਮ ਰੇਸ਼ਮ। ਓਏ ਹਾਣ ਪ੍ਰਵਾਨ ਦੇ ਮੱਲ moga ਮਈਆਂ ਵਾਲਾ, moga ਮਈਆਂ ਵਾਲਾ, ਲੰਡੇ ਕੇ ਲੰਡੇ ਕੇ ਲੰਡੇ ਕੇ।
ਰੇਸ਼ਮ ਰੇਸ਼ਮ ਰੇਸ਼ਮ, ਜਿਨ੍ਹਾਂ ਜਿਨ੍ਹਾਂ ਨੂੰ ਰੇਸ਼ਮ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਰੇਸ਼ਮ ਵੀ ਮੇਲਾ ਲੁੱਟ ਗਿਆ, ਰੇਸ਼ਮ ਵੀ ਕਹਿੰਦੇ ਸਿਰਾ ਲਾਈ ਆਉਂਦਾ। ਅਗਲੀ ਰੇਡ ਲੱਭੂ ਆ ਗਿਆ ਲਵੀ ਵੀਰਾ ਕਰ ਦੇ ਗੱਲ।
ਆਓ ਲੱਭਿਆ ਜੇ ਘਰ ਦੇ ਬੂਹਿਆਂ ਤੇ ਤੇਲ ਚਵਾਉਣਾ, ਤੇ ਵੇਰ ਵੇਰ ਕੇ ਆਉਣਾ ਪੈਣਾ, ਸਿਰਾ ਲਾਉਣਾ ਪੈਣਾ, ਆ ਜਮਾਨਾ ਨਚਾਉਣਾ ਪੈਣਾ।
ਫੱਲੀ।
ਆ ਫੇਰ
ਫੱਲੀ ਆਈ ਮੇਰਾ ਵੀਰ ਸਟੇਜ ਤੇ, ਫੱਲੀ ਲੰਡੇ ਕੀ।
ਦਾਰਾਪੁਰੀ ਹੈ, ਦਾਰਾਪੁਰੀਆ ਤੇ ਲੱਭੂ ਕਬੱਡੀ।
ਏ ਲੱਭਿਆ, ਖਿੱਚ ਖਿੱਚ ਦਾਰਾਪੁਰੀਆ, ਖਿੱਚ ਲੱਭਿਆ, ਖਿੱਚ ਲੱਭਿਆ।
ਹੈਲੋ, ਇੱਕ ਮਾਣ ਤੇ ਸਨਮਾਨ ਰੁਪਿੰਦਰ ਸਿੱਧੂ ਜਲਾਲ ਦਾ ਪ੍ਰਬੰਧਕੀ ਕਮੇਟੀ ਦੇ ਵੱਲੋਂ।
ਉਧਰ ਉਸ ਇਨਸਾਨ ਦਾ ਜਿਹੜਾ ਸਨਮਾਨ ਹੋ ਰਿਹਾ ਹੈ ਜਿਹੜੇ ਆ ਪਿੰਡ ਦਾ ਸਦਾ ਰਿਣੀ ਹੈ ਤੇ ਇਸ kabaddi ਦੇ ਕੱਪ ਲਈ ਬਹੁਤ ਵੱਡੇ ਸਹਿਯੋਗ ਸਾਡੇ ਛੋਟੇ ਵੀਰ ਰੁਪਿੰਦਰ ਜਲਾਲ, ਦੁਨੀਆ ਦਾ ਬਹੁਤ ਵੱਡਾ ਬੁਲਾਰਾ ਤੇ ਉੱਘਾ ਸਮਾਜ ਸੇਵੀ। ਇੱਕ ਤਾੜੀ ਰੁਪਿੰਦਰ ਜਲਾਲ ਲਈ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਵੱਡੇ ਪੱਧਰ ਤੇ ਛੋਟੇ ਭਰਾ ਦਾ ਸਨਮਾਨ ਹੈ। ਫੇਰ ਆ ਗਈ 1100 ਦੀ, ਆ 3100 ਦੀ kabaddi ਪੈ ਰਹੀ ਹੈ ਮੇਰੇ ਮਿੱਤਰੋ। ਇਧਰ ਫੱਲੀ USA, ਪਾਲਾ ਕੈਨੇਡਾ ਤੇ ਕਾਲਾ ਕੈਨੇਡਾ 3100 ਦੀ।
ਰੇਸ਼ਮ ਵੀ ਕਹਿੰਦੇ ਸਿਰਾ ਲਾਈ ਆਉਂਦਾ ਹੈ। ਇਧਰ ਜੰਗ ਢਿੱਲੋਂ ਦਾ ਵੀਰ ਆਇਆ, ਉਹ ਭਰਾ ਦਾ ਵੀ ਧੰਨਵਾਦ ਕਰਦੇ ਆ। ਪਰ ਸਾਹਮਣੇ kabaddi ਪਾਉਣ ਦੇ ਲਈ ਵਿੱਕੀ ਜੰਗਪੁਰੀ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਚਾਰਾਂ ਦੇ ਵਿੱਚੋਂ ਕੌਣ? ਪਰ ਸਾਹਮਣੇ ਨੰਬਰ ਫੈਸਲਾ ਵੀ ਨੰਬਰ ਧਾਵੀ ਦੇ ਹਿੱਸੇ ਦਾ ਜਿਹੜਾ
3100 ਰੁਪਿਆ ਜਿਹੜਾ ਪਹੁੰਚਦਾ ਕਰ ਦਿਓ। ਮੇਰੀ ਬੇਨਤੀ ਹੈ ਵੀ ਨਾਲ ਸਾਡਾ ਅਮਨਾ ਭੁੱਲਰ ਤੇ ਨਿੱਕੂ।
ਲਓ ਬਈ, ਹੈਲੋ, ਪਾਲਾ ਗਿੱਲ ਤੇ ਫੱਲੀ ਗਿੱਲ USA, ਉਹਨਾਂ ਭਰਾਵਾਂ ਦੇ ਵੱਲੋਂ ਵੀ ਮਾਣ ਤੇ ਸਨਮਾਨ ਰੁਪਿੰਦਰ ਸਿੱਧੂ ਜਲਾਲ ਦੇ ਲਈ ਇੱਕ ਪੁਸ਼ਪ ਭੇਟ।
ਬਹੁਤ ਬਹੁਤ ਵੱਡੇ ਮਾਨ ਸਨਮਾਨ ਹੈ। ਹਾਂਜੀ ਆਸਾ ਬੁੱਟਰ ਜੀ, ਕਰਵਾਇਓ ਸਨਮਾਨ।
ਮਾਣ ਤੇ ਸਨਮਾਨ ਜਿਹੜਾ ਹੋ ਗਿਆ। ਸੋ ਕੈਰੀ ਔਨ ਜੀ।
ਬਹੁਤ ਧੰਨਵਾਦ। 500 ਰੁਪਿਆ ਸੁਖਰਾਜ ਰੋਡੇ ਦੇ ਲਈ ਪਿੰਦੀ ਨੰਬਰਦਾਰ ਤੇ ਬਾਈ ਸਾਡਾ ਗੀਤਾ ਗਿੱਲ ਤੇ ਨਾਲ ਮਿੱਠੂ ਬਰਾੜ ਚੰਦਨਵਾ। ਆ ਪਿਆਰ ਫੜ ਲਿਓ ਵੀਰ ਬਣ ਕੇ। ਵਿੱਕੀ ਜਾਂਗਪੁਰੀਆ ਸਮਾਂ ਨੇੜੇ ਆ ਗਿਆ। ਉਹ ਦੱਸਾਂਗੇ bullet ਕਿੱਧਰ ਨੂੰ ਜਾਣਗੇ, ਦੱਸਾਂਗੇ। ਆਓ ਦੁਨੀਆ ਨੂੰ ਦੱਸਾਂਗੇ ਵੀ ਦੁੱਗ ਦੁੱਗ ਕਿੱਧਰ ਨੂੰ ਜਾਣਗੇ। ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, bullet ਤਾਂ ਰੱਖਿਆ ਪਟਾਕੇ ਪਾਉਣ ਨੂੰ, ਸਾਇਲੈਂਟ ਕਰਤਾ ਅੱਜ ਕੱਲ ਤਾਂ। ਪਰ ਰੇਸ਼ਮਾ ਵੇਖ, ਇਧਰ ਅਮਨਾ ਭੁੱਲਰ ਹੈ, ਨਾਲ ਨਿੱਕੂ ਔਲਖ ਕੈਨੇਡਾ ਵਾਲਾ ਵੀਰ। ਵੱਡੇ ਪਿਆਰ ਆ ਮੱਲ ਲਈ ਹੋਣਗੇ ਮੇਰੇ ਮਿੱਤਰੋ। ਔਰ ਬੈਸਟਾਂ ਵਾਲੀਆਂ ਪੈਰੀਆਂ, ਮੇਲਾ ਲੰਡੇ ਕੇ ਦਾ ਕੁਝ ਨੰਬਰਾਂ ਤੋਂ ਬਾਅਦ ਸਮਾਪਤੀ ਵੱਲ ਹੋਵੇਗਾ।
kabaddi.
ਏ ਚਿਰਾਗ ਤੇ ਆਓ, ਚਿਰਾਗ ਤੇ ਰੇਸ਼ਮ, ਲੈ ਵੀ ਸੁਖਰਾਜ ਕਰ ਗੱਲ।
ਲਓ ਦੋ ਖਿਡਾਰੀਆਂ ਦੇ ਦਰਮਿਆਨ ਚਿਰਾਗ ਤੇ ਰੇਸ਼ਮ, ਚਿਰਾਗ ਤੇ ਰੇਸ਼ਮ, ਪਰ ਰੇਸ਼ਮ ਤੇ ਚਿਰਾਗ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ। ਲੈ ਵੀ ਲੰਡੇ ਕਹਿੰਦੇ ਜੇ ਮੇਲਾ ਵਧੀਆ ਲੱਗਾ, ਅੱਜ ਦੇ kabaddi ਕੱਪ ਦਾ ਸਵਾਦ ਹੈ, ਇੱਕ ਵਾਰੀ ਤਾੜੀਆਂ ਹੋਰ ਮਾਰੋ ਜ਼ੋਰਦਾਰ।
ਆਓ ਕਹਿੰਦੇ ਨੰਦਾ ਲੰਡੇ ਕੇ ਤੇ ਜਸਵੀਰ ਲੰਡੇ ਕੇ ਤੇ ਗੋਲੂ ਗ੍ਰਿਪ ਗੱਜਣ ਵਾਲਾ। ਉਧਰ ਥੋੜੀ ਜੀ ਚੋਟ ਮਹਿਸੂਸ ਕਰਦਾ ਭਰਾ ਸਾਡਾ ਰੇਸ਼ਮ ਸਲੀਣੇ ਵਾਲਾ। ਸਾਰੀ ਪ੍ਰਬੰਧਕ ਕਮੇਟੀ ਦਾ ਬਾਈ ਜਸਵਿੰਦਰ ਸਿੰਘ ਜੀ ਕਾਕਾ ਐਮਸੀ ਸਾਹਿਬ ਵੱਡਾ ਵੀਰ, ਨਾਲ ਲੱਖੇ ਬਾਈ ਹੋਰਾਂ ਦਾ, ਜਗਰਾਜ ਪ੍ਰਧਾਨ ਹੋਰਾਂ ਦਾ ਤੇ ਚੇਚੇ ਤੌਰ ਤੇ ਗਹਿ ਗੱਡਮਾ ਰੋਲ ਸਾਡੇ ਵੀਰ ਭਜੀ ਗਿੱਲ USA ਉਹਨਾਂ ਦੇ ਸਾਥੀਆਂ ਦਾ, ਮੇਜਰ ਬਰਾੜ ਭਲੂਰ ਸਾਹਿਬ ਜੀ ਦਾ, ਕਰਮਪਾਲ ਸਿੱਧੂ, ਰਾਜਪਾਲ ਸਿੱਧੂ, ਸਾਰੇ ਸਾਥੀਆਂ ਦਾ, ਬਲਜਿੰਦਰੇ ਭਿੰਡਰ ਦਾ ਵੀ ਚੇਚੇ ਤੌਰ ਤੇ ਵੱਡਾ ਧੰਨਵਾਦ। ਸਗਰਾਜ ਕਰੀਏ ਗੱਲ ਸੋਹਣਿਆ।
ਲਓ ਜਾਂਗਪੁਰੀਆ ਵਿੱਕੀ kabaddi ਪਾਉਣ ਦੇ ਲਈ ਵੱਧ ਹੈ। ਵਿੱਕੀ ਵੀ ਦੁੱਖ ਦੁੱਖ ਕਰਦਾ ਆ, ਵਿੱਕੀ ਵੀ bullet ਜਿੱਤਣ ਨੂੰ ਫਿਰਦਾ। ਵਿੱਕੀ ਤੇ ਰੇਸ਼ਮ ਦੋਨੇ ਕਹਿੰਦੇ ਬਰਾਬਰ ਦੀ ਟੱਕਰ ਤੇ ਚੱਲ ਰਿਹਾ, ਪਰ ਸਮਾਂ ਬਾਕੀ ਹੈ, ਟਾਈਮ ਬਾਕੀ ਹੈ।
ਲੈ ਵੀ ਸਗਰਾਜ, ਚਿਰਾਗ ਦਾ ਇੱਕੋ ਜੱਫਾ 5000 ਦਾ ਹੋਣਾ। ਫਲੀ USA ਪਾਲਾ ਬਾਈ ਤੇ ਕਾਲਾ ਕਹਿੰਦੇ ਕੈਨੇਡਾ ਵਾਲਾ। ਲੈ ਵੀ ਚਿਰਾਗ ਇੱਕੋ ਜੱਫਾ 5000 ਦਾ, ਜੇ ਲੱਗ ਗਿਆ ਜੱਫਾ ਕੁੰਡੀ ਵੀ ਅੜ ਜਾਣੀ ਹੈ। ਆਓ ਕਹਿੰਦੇ ਗੁਰੂ ਸਰੀਆ ਏਕਮ ਨੌਜਵਾਨ ਮੀਰਪੁਰ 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 ਮੀਰਪੁਰ। ਆਓ ਜਵਾਨੀ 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 ਖੈ ਗਈ। ਏ ਆਓ ਨਹੀਂ ਰਿਸਾ, ਆ 2000 ਦਾ ਜੱਫਾ।
ਕਿਆ ਬਾਤ ਹੈ, ਕਿਆ ਬਾਤ ਹੈ, ਗੁਰੂ ਸਰੀਆ ਵੀ ਬਹਿ ਜਾ ਬਹਿ ਜਾ ਕਰਾਈ ਆਉਂਦਾ ਹੈ।
ਪਰ ਇਹ 2000 ਉਹਨੂੰ ਦੇ ਦਿਓ ਜੀ ਸੁਖਬੀਰ ਨੂੰ, ਗੁਰੂ ਸਰੀਏ ਨੂੰ। ਲੈ ਵੀ ਸੁਖਬੀਰ, ਇਹ ਤੇਰਾ ਮਾਇਆ ਤੇ ਗੱਫੇ ਫੜ ਕੇ ਲੈ ਜੀ ਵੀਰਾ। ਆਹ kabaddi ਵੀ ਜਿੱਤ ਹਾਰ ਵਾਲੀ ਆ, ਸਗਰਾਜ ਕਰੀਏ ਗੱਲ।
ਲਓ ਸਾਹਮਣੇ ਜਾਂਗਪੁਰੀਆ kabaddi ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ। ਸਾਰੇ ਨਗਰ ਦਾ ਧੰਨਵਾਦ, ਸਾਰੇ ਲੰਡੇ ਕੇ ਪਿੰਡ ਦਾ ਧੰਨਵਾਦ। ਸੰਤ ਬਾਬਾ ਸੂਰ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਮਹਾਂਪੁਰਸ਼ਾਂ ਦੀ ਯਾਦ ਹੈ। 1 ਅਪ੍ਰੈਲ ਦਾ ਦਿਨ ਹੈ, ਲੰਡੇ ਕੇ ਦਾ kabaddi ਕੱਪ ਹੈ। ਬੈਸਟਾਂ ਨੂੰ ਦੁੱਗ ਦੁੱਗ, ਪਰ ਜਾਂਗਪੁਰੀਆ ਮਾਰਦਾ ਛਾਲਾ, ਮੁੰਡਾ ਸਿਰਾ ਲਈ ਆਉਂਦਾ ਹੈ। ਕਿਆ ਬਾਤ ਹੈ।
ਆਓ ਮੁੰਡਾ ਸਿਰਾ ਲਾਈ ਆਉਂਦਾ, ਮੁੰਡਾ ਸਿਰਾ ਲਾਈ ਆਉਂਦਾ। ਫੱਲੀ USA ਦਾ ਤੇ ਕਾਲੇ ਕੈਨੇਡਾ ਵਾਲੇ ਦਾ, ਪਾਲੇ ਬਾਈ ਦਾ ਗਹਿ ਕਦਮਾਂ ਧੰਨਵਾਦ ਦਾ ਵੱਡੇ ਮਾਨ ਸਨਮਾਨ ਹੈ। ਔਰ ਰੇਸ਼ਮਾ ਓਏ ਸਲੀਣਾ ਲੱਗ ਗਈ ਐ। ਆ ਧੱਲੇ ਕੇ ਖੋਸਾ ਪਾਂਡੋ, ਅਗਲੇ ਬੰਨੇ ਸਲੀਣਾ ਪਿੰਡ ਆਉਂਦਾ, ਇਹਨੇ ਵੀ ਕਹਿੰਦੇ ਦੁਨੀਆ 'ਚ ਮਸ਼ਹੂਰ ਕੀਤਾ। ਤਕੜਾ ਮੈਚ ਹੈ। ਮਨਜੀਤ ਬੁਰਜ ਲਿੱਟਾਂ ਵਾਲਾ ਸਪੇਨ ਤੋਂ ਭਰਾ ਸਾਡਾ, ਧੰਨਵਾਦ ਆ ਸਾਰਿਆਂ ਦਾ। ਆ ਕਬੱਡੀਆਂ ਜੱਤਾਰ ਵਾਲੀਆਂ, ਆ ਜੱਫਾ 5000 ਦਾ ਹੋਣਾ, ਆ ਜੱਫਾ 5000 ਦਾ। ਉਹ ਫਲੀ USA, ਤਾੜੀਆਂ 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 ਤਾੜੀਆਂ। ਆਓ
ਰੇਸ਼ਮ ਰੇਸ਼ਮ ਵੀ ਬੱਲੇ ਬੱਲੇ ਕਰਾ ਗਿਆ, ਰੇਸ਼ਮ ਵੀ ਸਿਰਾ ਲਾ ਗਿਆ। ਮੈਚ ਕਹਿੰਦੇ ਚੋਟੀ ਦਾ ਚੱਲਦਾ ਦੋਨਾਂ ਟੀਮਾਂ ਦੇ ਦਰਮਿਆਨ, ਹਾਲੇ ਮੁੱਕਿਆ ਨਹੀਂ,
ਇਧਰ ਹਜੇ ਮੈਚ ਮੁੱਕਿਆ ਨਹੀਂ। ਉਧਰ ਅਮਨਾ ਭੁੱਲਰ ਤੇ ਨਿੱਕੂ ਆਲਖ ਉਹਨਾਂ ਵੱਲੋਂ 1100 ਇਹ ਮਾਨ ਪਿਆਰ। 2100 ਦੀ ਆ ਰੇਡ, ਨਾਲ 500 ਪਿੰਦੀ ਨੰਬਰਦਾਰ ਗੀਤਾ ਗਿੱਲ ਤੇ।
ਇਹ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਪਰ ਜਾਂਗਪੁਰੀਆ ਵੀ ਸਿਰਾ ਲਾ ਗਿਆ।
ਆਓ ਸਿਰਾ ਸਿਰਾ,
ਭਾਈ ਜਿਹਨੂੰ ਜਿਹਨੂੰ ਵਿੱਕੀ ਦੀ ਖੇਡ ਵਧੀਆ ਲੱਗੀ ਕਰੀ ਤਾੜੀਆਂ ਵਿੱਕੀ ਨੇ ਵੀ ਮਾਰੇ ਜ਼ੋਰਦਾਰ।
ਆ ਪੈਸੇ ਫੜ ਕੇ ਲੈ ਜੀ ਵਿੱਕੀ ਦੇ ਬਾਈ। ਫੱਲੀ USA 2100 ਤੇ ਮਿੱਠੂ ਬਾਈ ਹੋਰਾਂ ਵੱਲੋਂ, ਸਾਰੇ ਭਰਾਵਾਂ ਵੱਲੋਂ ਵੱਡਾ ਮਾਨ ਪਿਆਰ।
ਸਿਰੇ ਦਾ ਮੁਕਾਬਲਾ, ਜਿੱਤਾਂ ਹਾਰਾਂ ਦੇ ਫੈਸਲੇ, ਬੈਸਟਾਂ ਨੂੰ bullet ਦਿੱਤੇ ਜਾਣਗੇ। ਬਾਈ ਮੇਜਰ ਬਰਾੜ ਹੋਣਾ ਦਾ, ਬਾਈ ਕਰਮਪਾਲ ਲੰਡੇ ਕੇ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ, ਪੂਰੇ ਨਗਰ ਦਾ, ਸਾਰੀ ਸਪੋਰਟਸ ਕਲੱਬ ਦਾ। ਔਰ ਰੇਸ਼ਮ ਤੁਰ ਪਿਆ, ਠੰਡਾ ਠਾਰ ਪਾਣੀ ਪੀ ਲਿਆ, ਪਰਮਾਤਮਾ ਨੂੰ ਯਾਦ ਕਰ ਲਿਆ, ਮਨ ਦੇ ਵਿੱਚ ਕੁਝ ਸੋਚਿਆ ਹੋਣਾ, ਕੁਝ ਵਿਚਾਰ ਕੀਤੀ ਹੋਣੀ ਹੈ। ਬੈਸਟਾਂ ਨੂੰ ਦੁੱਗ ਦੁੱਗ ਦਿੱਤੇ ਜਾਣੇ ਆ, ਥੋੜਾ ਸਮਾਂ ਬਾਕੀ ਹੈ, ਥੋੜੇ ਪਲ ਬਾਕੀ ਹੈ।
ਆਓ ਥੋੜਾ ਸਮਾਂ ਬਾਕੀ ਹੈ। ਆਓ ਰੇਸ਼ਮ kabaddi ਦਾ ਗਹਿਣਾ ਕਹਿੰਦਾ ਮੈਂ ਦੁੱਗ ਦੁੱਗ ਤੇ ਬਹਿਣਾ, ਅੱਜ ਦੁੱਗ ਦੁੱਗ ਤੇ ਬਹਿਣ ਨੂੰ ਫਿਰਦਾ। 1100 ਦੀ ਫੇਰ ਰੇਡ ਨਿੱਕੂ ਔਲਖ ਤੇ ਨਾਲ ਅਮਨਾ ਭੁੱਲਰ। ਆ ਯਾਰਾ ਜੇ ਨੰਬਰ ਲੈਂਦਾ ਤੇ ਕਹਿੰਦੇ ਪਿੰਦੀ ਨੰਬਰਦਾਰ ਉਹਨਾਂ ਵੱਲੋਂ ਵੀ ਵੱਡੇ ਮਾਣ ਪਿਆਰ ਹੋਣਗੇ। ਤੇ 5000 ਦਾ ਚਿਰਾਗ ਦਾ ਜੱਫਾ ਕਰਤਾ ਮੇਰੇ ਮਿੱਤਰੋ। ਪੱਲੀ USA ਤੇ ਪਾਲਾ ਕਾਲਾ ਕੈਨੇਡਾ 5000 ਚਿਰਾਗ ਤੇ ਰੇਸ਼ਮ, ਚਿਰਾਗ
ਮੈਚ ਸਮਾਪਤ।
ਤੇ ਰੇਸ਼ਮ।
ਬੁੱਟਰ ਦੀ ਟੀਮ ਫਸਟ ਤੇ ਮਈਆਂ ਵਾਲਾ ਸੈਕੰਡ। ਅੱਜ ਦੇ kabaddi ਕੱਪ ਦਾ ਬੈਸਟ ਰੇਡਰ ਸੁਣਿਓ,
ਉਧਰ 10 ਅਪ੍ਰੈਲ ਸਲੀਣੇ ਵਿੱਚ ਵੱਡਾ kabaddi ਕੱਪ ਹੋਣਾ ਹੈ ਰੇਸ਼ਮ ਦੇ ਪਿੰਡ।
ਬੈਸਟ ਸੁਣਿਓ ਜੀ, ਬੈਸਟ ਸੁਣਿਓ, ਬੈਸਟ ਸੁਣਿਓ।
ਲਾਡੀ ਸਰਪੰਚ ਭਰਾ ਸਾਡਾ ਰੇਸ਼ਮਾ 10 ਅਪ੍ਰੈਲ ਨੂੰ। ਜਸਵੀਰ ਲੰਡੇ ਕੇ ਗੋਲੂ ਗ੍ਰਿਪ ਤੇ ਨੰਦਾ ਸਾਡਾ ਵੀਰ। ਆਓ ਮੈਚ ਮੁੱਕ ਗਿਆ ਭਰਾ ਬਣ ਕੇ, ਮੈਚ ਮੁੱਕ ਗਿਆ। ਬੈਸਟ ਰੇਡਰ ਜਾਫੀ ਦੱਸੀਏ, ਬੈਸਟ ਰੇਡਰ ਤੇ ਜਾਫੀ
ਪਿੰਦੀ ਨੰਬਰਦਾਰ ਤੇ ਜੀਤਾ ਨਾਲ ਮਿੱਠੂ ਸਾਡਾ ਬਾਈ ਚੰਦਾ ਵਾਲਾ, ਉਹਨਾਂ ਵੱਲੋਂ ਵੱਡੇ ਪਿਆਰ ਆਏ ਆ, ਬਹੁਤ ਬਹੁਤ ਧੰਨਵਾਦ। ਰੇਸ਼ਮ ਸਰੀੜੇ ਨੇ 9 ਰੇਡਾਂ ਪਾ ਕੇ 9 ਨੰਬਰ ਲਏ। ਰੇਸ਼ਮ ਨੇ 9 ਰੇਡਾਂ ਪਾ ਕੇ 9 ਨੰਬਰ ਲਏ ਤੇ ਜਾਂਗਪੁਰੀਏ ਵਿੱਕੀ ਨੇ 11 ਰੇਡਾਂ 10 ਨੰਬਰ। ਜਾਂਗਪੁਰੀਆ ਵਿੱਕੀ ਅੱਜ ਦੇ kabaddi ਕੱਪ ਦਾ bullet ਦਾ ਜੇਤੂ। ਇੱਕ ਵਾਰੀ ਤਾੜੀਆਂ ਮਾਰੋ, ਵਿੱਕੀ ਜਾਂਗਪੁਰੀਆ ਬੈਸਟ ਰੇਡਰ ਬਣ ਗਿਆ।
ਅੱਜ ਦੇ ਦਿਨ ਦਾ ਨਵੀਂ ਉਮਰ ਦਾ ਮੁੰਡਾ ਵਿੱਕੀ ਕਿੱਥੇ ਆ?
ਬੂਟੇ ਬਾਈ, ਇਹ ਬੈਸਟ ਜਾਫੀ ਕੌਣ ਬਣਿਆ?
ਵਿੱਕੀ, ਵਿੱਕੀ
8 ਟੱਚ 2 ਜੱਫੇ, ਹੈਰੀ ਦਾਰਾਪੁਰੀ ਅੱਜ ਦੇ ਖੇਡ ਮੇਲੇ ਦਾ bullet ਦਾ ਜੇਤੂ ਬਣਿਆ। ਹੈਰੀ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ।
ਦੋ ਖਿਡਾਰੀਆਂ ਲਈ ਤਾੜੀ ਮਾਰ ਦਿਓ। ਵਿੱਕੀ ਜੰਗਪੁਰੀਆ ਯਾਰਾ ਕੈਮਰੇ ਦੇ ਮੂਹਰੇ ਨੌਜਵਾਨ ਹੈ।
ਮਈਆਂ ਵਾਲੇ ਦੇ ਨੰਬਰ 12.5 ਤੇ ਬੁੱਟਰ ਦੇ number 16।
ਲੈ ਵੀ
Vicky Jangpuria best raider, Harry Darapuria best stopper.
Vicky,
ਦੋਨਾਂ ਭਰਾਵਾਂ ਨੂੰ, ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਨਾਲ ਮੇਜਰ ਬਰਾੜ ਹੋਣਾ ਨੂੰ ਮੁਬਾਰਕਾਂ, ਕਰਮਪਾਲ ਲੰਡੇ ਕੇ ਹੋਣਾ ਨੂੰ ਮੁਬਾਰਕਾਂ।
ਸਾਰੇ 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 ਭਰਾਵਾਂ ਨੂੰ ਮੁਬਾਰਕਬਾਦ ਹੈ। ਲੈ ਵੀ ਵਿੱਕੀ ਅੱਜ ਦਾ ਪਹਿਲਾ ਕਿ ਦੂਜਾ bullet ਹੈ? ਪਹਿਲਾ bullet ਮੋਟਰਸਾਈਕਲ ਹੈ ਮੇਰੇ ਵੀਰੋ, ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ।
ਜ਼ਿੰਦਗੀ ਦੇ ਪਹਿਲੇ ਮੋਟਰਸਾਈਕਲ ਦੀ ਸ਼ੁਰੂਆਤ ਲੰਡੇ ਕੇ ਪਿੰਡ ਵਿੱਚੋਂ ਕੀਤੀ ਹੈ।
ਬੂਟੇ ਵੀਰੇ, ਇਧਰ ਫੱਲੀ USA ਵੀਰ ਦਾ ਧੰਨਵਾਦ, ਵੱਡੇ ਪਿਆਰ। ਉਧਰ China Canada, Manpreet Australia, Lamber Lande Ke, Jassa Lande Ke ਤੇ ਜਰਮਨ ਲੰਡੇ ਕੇ, ਜਰਮਨ ਲੰਡੇ ਕੇ, ਹਰਜੀਤ ਸਾਫੂ ਵਾਲਾ।
ਗੈਰੀ ਬਾਈ ਬਾਈ ਸ਼ੀਰਾ ਰਾਜੇਆਣੀਆਂ, ਉਹ ਕਹਿੰਦਾ ਭਾਈ ਮੇਰਾ ਪਰਸ ਨਿਕਲ ਗਿਆ।
ਸਾਰੇ ਭਰਾਵਾਂ ਦਾ ਧੰਨਵਾਦ। ਨਿੰਦੇ ਲੰਡੇ ਆ ਸਾਡਾ ਵੀਰ ਹੈ, ਨਿੰਦਾ ਲੰਡੇ ਕੇ ਦੇ ਭਰਾ ਨੇ, ਸਾਰੇ ਭਰਾਵਾਂ ਦਾ ਧੰਨਵਾਦ।
ਹਾਂ ਬਾਈ, ਸਾਡਾ ਸ਼ੀਰਾ ਬਾਉਂਸਰ।